ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੁਲੋਵਾਲ ਦੀ ਸਮੁੱਚੀ ਸਮ- ਪੰਚਾਇਤ ਜਿਹੜੀ ਹੈ, ਇਹ ਪਹਿਲਾਂ ਆਜ਼ਾਦ ਉਮੀਦਵਾਰ ਸ- ਵੱਲ ਸੀਗੀ, ਰਾਣਾ ਇੰਦਰ ਪ੍ਰਤਾਪ ਉਹਦੇ ਸਪੋਰਟਰ ਸੀਗੇ, ਪਰ ਅੱਜ ਸਾਰੀ ਪੰਚਾਇਤ ਜਿਹੜੀ ਹੈ ਤੇ ਹੋਰ ਵੀ ਸੰਗਤਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜਿੱਦਾਂ ਦੇ ਕੰਮ ਕਰ ਰਿਹਾ, ਜਿੱਦਾਂ ਦੀਆਂ ਗਰੀਬਾਂ ਨੂੰ ਸਹੂਲਤਾਂ ਦੇ ਰਹੀਆਂ ਨੇ ਦੇ ਰਹੇ ਨੇ, ਤੇ ਉਹਦੇ ਕਰਕੇ ਹੀ ਸੰਗਤਾਂ ਜਿਹੜੀਆਂ ਆਪਣੇ ਆਪ ਆਮ ਆਦਮੀ ਪਾਰਟੀ ਨਾਲ ਜੁੜ ਰਹੀਆਂ। ਸੋ ਮੈਂ ਇਹਨਾਂ ਦਾ ਜੀ ਆਇਆਂ ਇਹਨਾਂ ਨੂੰ ਕਹਿਣਾ ਔਰ ਇਹਨਾਂ ਦੇ ਪੂਰੇ ਕੰਮ ਹੋਣਗੇ। ਇਹਨਾਂ ਨੂੰ welcome ਕਰਦਾ। ਇਹਨਾਂ ਦੇ ਦੁੱਖ ਸੁੱਖ ਵਿੱਚ ਹਮੇਸ਼ਾ ਮੈਂ ਖੜਾ ਵਾਂ ਤੇ ਇਹਨਾਂ ਦਾ ਤਹਿ ਦਿਲੋਂ ਮੈਂ ਸ਼ੁਕਰੀਆ ਵੀ ਕਰਦਾ। ਬਹੁਤ ਬਹੁਤ।
ਦੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸਰਦਾਰ ਸੱਜਣ ਸਿੰਘ ਚੀਮਾ ਜੀ, ਜੋ ਕਿ ਸਾਡੇ ਨਗਰ ਦੇ ਵਿੱਚ ਆਏ ਆ, ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਪਿੰਡ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਅਸੀਂ ਇਹਨਾਂ ਦਾ ਆਉਣ ਦੇ ਵਿੱਚ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇਹਨਾਂ ਦਾ ਪੂਰਾ ਪੂਰਾ ਸਹਿਯੋਗ ਦੇਵਾਂਗੇ, ਸਾਥ ਸਾਥ ਮਿਲ ਕੇ ਕੰਮ ਕਰਾਂਗੇ। ਬਹੁਤ ਜੀ ਧੰਨਵਾਦ।